ਆਹ ਦੇਖ ਲਓ, ਬੀਬੀਆਂ ਨੇ ਲੱਭ ਲਿਆ ਮੀਂਹ ਪਵਾਉਣ ਦਾ ਪੁਰਾਣਾ ਤਰੀਕਾ। ਗੁੱਡੀ ਫੂਕ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਕੀਤੀ ਜਾ ਰਹੀ ਹੈ ਬੀਬੀਆਂ ਦੇ ਵੱਲੋਂ ਕੋਸ਼ਿਸ਼। ਤੁਹਾਨੂੰ ਦੱਸ ਦਈਏ ਕਿ ਇਹ ਗੁੱਡੀ ਫੂਕਣ ਦੀ ਪਰੰਪਰਾ ਕਾਫੀ ਪੁਰਾਣੀ ਪਰੰਪਰਾ ਹੈ, ਜੋ ਕਿ ਕਾਫੀ ਚਿਰਾਂ ਤੋਂ ਚਲਦੀ ਆ ਰਹੀ ਹੈ। ਤੇ ਜਦੋਂ ਗਰਮੀ ਦਾ ਪ੍ਰਕੋਪ ਹੱਦ ਨਾਲੋਂ ਜ਼ਿਆਦਾ ਹੋ ਜਾਂਦਾ ਹੈ ਤਾਂ ਪਿੰਡ ਦੀਆਂ ਬੀਬੀਆਂ ਦੇ ਵੱਲੋਂ ਇਕੱਠੇ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਦੇ ਲਈ ਇਹ ਗੁੱਡੀ ਫੂਕੀ ਜਾਂਦੀ ਹੈ ਤੇ ਅਰਦਾਸ ਕੀਤੀ ਜਾਂਦੀ ਹੈ ਤੇ ਗੁੱਡੀ ਫੂਕਣ ਤੋਂ ਬਾਅਦ ਇੰਦਰ ਦੇਵਤਾ ਖੁਸ਼ ਹੋ ਜਾਂਦਾ ਹੈ ਤਾਂ ਫਿਰ ਉਹ ਮੀਂਹ ਪਵਾ ਦਿੰਦਾ ਹੈ। ਅੱਜ ਵੀ ਗਰਮੀ ਨੇ ਪੂਰੀ ਤਰ੍ਹਾਂ ਵੱਟ ਕੱਢੇ ਪਏ ਨੇ, ਬੁਰਾ ਹਾਲ ਹੋਇਆ ਪਿਆ ਸਾਰਿਆਂ ਦਾ ਗਰਮੀ ਦੇ ਨਾਲ। ਤੇ ਮੀਂਹ ਪਵਾਉਣ ਦੇ ਲਈ ਹੁਣ ਪਿੰਡ ਦੀਆਂ ਬੀਬੀਆਂ ਇਕੱਠੀਆਂ ਹੋਈਆਂ ਨੇ ਤੇ ਉਹਨਾਂ ਨੇ ਗੁੱਡੀ ਫੂਕੀ ਹੈ ਤਾਂ ਕਿ ਇੰਦਰ ਦੇਵਤਾ ਉਹਨਾਂ ਤੇ ਮਿਹਰਬਾਨ ਹੋ ਸਕੇ, ਖੁਸ਼ ਹੋ ਸਕੇ ਤੇ ਖੁਸ਼ ਹੋ ਕੇ ਉਹਨਾਂ ਤੇ ਮੀਂਹ ਪਵਾ ਸਕੇ। ਤੁਹਾਨੂੰ ਦੱਸਦੇ ਕਿ ਇਸ ਪਰੰਪਰਾ ਦੇ ਵਿੱਚ ਪਹਿਲਾਂ ਪੂਰੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ ਜਾਂਦਾ ਹੈ ਤਾਂ ਉਸ ਰਾਸ਼ਨ ਦੇ ਨਾਲ ਮਿੱਠੇ ਗੁਲਗੁਲੇ ਤਿਆਰ ਕੀਤੇ ਜਾਂਦੇ ਨੇ ਤੇ ਗੁੱਡੀ ਫੂਕਣ ਤੋਂ ਬਾਅਦ ਇਸ ਨੂੰ ਬੱਚਿਆਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ। ਇਸ ਦਾ ਮੰਨਣਾ ਹੈ ਕਿ ਇਸ ਦੇ ਨਾਲ ਇੰਦਰ ਦੇਵਤਾ ਖੁਸ਼ ਹੋ ਜਾਂਦਾ ਹੈ ਤਾਂ ਇਸੇ ਖੁਸ਼ੀ ਦੇ ਵਿੱਚ ਫਿਰ ਇੰਦਰ ਦੇਵਤਾ ਮੀਂਹ ਪਾਉਂਦਾ ਹੈ ਤੇ ਗਰਮੀ ਤੋਂ ਰਾਹਤ ਮਿਲਦੀ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਪੁਰਾਣੀ ਪਰੰਪਰਾ ਬਾਰੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਇਹ ਪੁਰਾਤਨ ਸਮਿਆਂ ਵਿੱਚ ਕੀ ਜਿਹੜਾ ਹੈਗਾ ਰਿਵਾਜ ਹੁੰਦਾ ਸੀ, ਅੱਜ ਕਿਉਂ ਗੁੱਡੀ ਫੂਕੀ ਗਈ?
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੀ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਚੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ।
ਤੇ ਇਹਦੇ 'ਚ ਜਿਵੇਂ ਗੁੱਡੀ ਆ ਜਿਹੜੀ, ਇਹਦਾ ਕੀ ਇਹਨੂੰ ਕਿਹਾ ਗਿਆ, ਕੋਈ ਇਹਦਾ ਕੋਈ ਪਿਛੋਕੜ ਕੋਈ ਹੈ ਪਤਾ ਤੁਹਾਨੂੰ?
ਪਿਛੋਕੜ ਬਸ ਆਹੀ ਹੈ, ਆਪੇ ਬਣ ਜਾਂਦੇ ਨੇ ਮਾਈਆਂ ਇਕੱਠੀਆਂ ਹੋ ਕੇ ਜੀ। ਪੇਕੇ ਵੀ ਬਣ ਜਾਂਦੇ ਨੇ, ਸਹੁਰੇ ਵੀ ਬਣ ਜਾਂਦੇ ਨੇ।
ਠੀਕ ਹੈ।
ਤੇ ਭੈਣ ਭਾਈ, ਭਰਜਾਈਆਂ, ਸਭ ਕੁਛ ਰੀਤੀ ਰਿਵਾਜ ਸਾਰੇ ਉਹੀ ਬਣ ਜਾਂਦੇ ਨੇ ਜੀ।
ਤੇ ਅੱਜ ਦੇ ਦੌਰ ਦੇ ਅੰਦਰ ਤੁਸੀਂ ਇਕੱਠੇ ਹੋਏ ਹੋ, ਪਰਮਾਤਮਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰਮਾਤਮਾ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫੇਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ।
ਮੀਂਹ ਪੈਣਾ ਚਾਹੀਦਾ।
ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਰਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਲੈ, ਤੁਸੀਂ ਬੋਲੋ। ਹਾਂਜੀ ਮਾਤਾ, ਤੁਸੀਂ ਅੱਜ ਇਕੱਠੇ ਹੋ ਕੇ ਇੱਥੇ ਗੁੱਡੀ ਫੂਕਣ ਆਈ ਹੈ, ਪੁਰਾਤਨ ਸਮਿਆਂ 'ਚ ਕੀ ਕਿਸ ਤਰ੍ਹਾਂ ਹੁੰਦਾ ਸੀਗਾ?
ਸਾਨੂੰ ਆਏਂ ਆ ਵੀ ਬੇਟਾ ਵੀ ਭੈਣਾਂ, ਧੀਆਂ, ਕੁਮਾਰੀਆਂ, ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਮਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ।
ਇਹਦੇ ਨਾਲ ਕਿਤੇ ਨਾ ਕਿਤੇ ਸਾਂਝ ਵੀ ਵੱਧਦੀ ਆਪਸ 'ਚ ਜਿਹੜੀਆਂ
ਹਾਂਜੀ, ਪਿਆਰ ਵੀ ਵੱਧਦਾ ਜੀ। ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ, ਗਾਹਾਂ ਨੂੰ ਇਹਨਾਂ ਨੂੰ, ਅਗਲੀ ਪੀੜ੍ਹੀ ਨੂੰ, ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਗੁੱਡੀ ਫੂਕਦੇ ਹੋ?
ਅਸੀਂ ਜੀ ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ, ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ।
ਕਿੰਨੀ ਗਰਮੀ ਹੈ, ਕਿੰਨੇ ਕੁ-
ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਵਰਸੀ ਵੇ ਇੰਦਰਾ।
ਹਾਂ ਹਾਂ ਮਾਤਾ, ਚੱਲ।
ਬਸ ਕਾਹੇ ਤੂੰ?
ਚੱਲ ਚੱਲ ਮਾਤਾ।
ਬਰਸੇ
ਬਾਜ ਨੀ ਸਰਨਾ ਵਰਸੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਸੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਸੀ ਵੇ ਇੰਦਰਾ।
ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ।
ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਪਾਣੀ ਭੁੱਖੇ ਵੱਧ ਤਿਹਾਏ ਜੋਤੇ, ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ।